ਰਾਮ ਸਰੂਪ ਅਣਖੀ ਜੀ ਦੇ novel - ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਦਾਤਣ ਕਰਦਾ ਕਰਦਾ ਉਹਦਾ ਮਾਮਾ ਉਹਦੇ ਮੰਜੇ ਕੋਲ ਆਇਆ ਤੇ ਉਹਦੇ ਮੂੰਹ ਤੋਂ ਖੇਸ ਦਾ ਲੜ ਪਰ੍ਹਾਂ ਹਟਾ ਕੇ ਆਖਣ ਲੱਗਿਆ, "ਉੱਠਿਆ ਨੀਂ ਓਏ ਨਸੀਬ? ਉੱਠ ਹੁਣ, ਦਿਨ ਕਿੱਡਾ ਚੜ੍ਹ ਆਇਆ। ਚਾਹ ਬਣੀ ਪਈ ਐ, ਉੱਠ ਮੂੰਹ ਧੋ ਲੈ।" ਨਸੀਬ ਅੱਖਾਂ ਮਲਦਾ ਉੱਠ ਬੈਠਾ, ਮਾਮੇ ਵੱਲ ਝਾਕਣ ਲੱਗਿਆ ਜਿਵੇਂ ਕੁਝ ਪੁੱਛ ਰਿਹਾ ਹੋਵੇ। ਫਿਰ ਆਖਿਆ, "ਰਾਤ ਮਾਮਾ ਕਦੋਂ ਕੁ ਆਇਆ ਤੂੰ ਫੇਰ?" "ਮੈਂ ਤਾਂ ਕੋਈ ਬਹੁਤੀ ਦੇਰ ਨਹੀਂ ਲਾਈ। ਮੁਕੰਦ ਟੁੰਡਾ ਮਰ ਗਿਆ ਨਾ, ਉਹਦਾ ਭੋਗ ਐ ਅੱਜ। ਤੰਬੂ-ਸ਼ੰਬੂ ਲੈਂਦੇ ਰਹੇ ਉੱਥੇ। ਹੋਰ ਵੀ ਕੋਈ ਰਾਇ-ਮਸ਼ਵਰੇ ਕਰਨੇ ਸੀ ਉਹਨਾਂ ਨੇ। ਪਰਮਜੀਤ ਤਾਂ ਵੱਡਾ ਪ੍ਰੋਗਰਾਮ ਰਚੀ ਬੈਠਾ, ਪੂਰਾ ਇਕੱਠ ਕਰੂ।" "ਪਰਮਜੀਤ ਕੌਣ, ਮਾਮਾ?" "ਪਰਮਜੀਤ ਨੀਂ ਜਾਣਦਾ? ਪਰਮਜੀਤ ਪਟਵਾਰੀ, ਮੁਕੰਦ ਟੁੰਡੇ ਦਾ ਮੁੰਡਾ। ਸੜਕ 'ਤੇ ਜਿਹੜਾ ਵੱਡਾ ਸਾਰਾ ਮਕਾਨ ਐ, ਉਸੇ ਦਾ ਏ। ਰਿਟਾਇਰ ਹੋ ਕੇ ਇੱਥੇ ਆਊ। ਉਹਨੇ ਤਾਂ ਜ਼ਮੀਨ ਬਣਾ ਲਈ, ਤੀਜੇ-ਚੌਥੇ ਸਾਲ ਦੋ ਕਿੱਲੇ ਲੈਂਦਾ ਏ। ਕੋਈ ਟਿਕਾਣਾ ਏ? ਬਹੁਤ ਪੈਸੇ ਵੱਟਦਾ ਏ ਭਾਈ ਪਰਮਜੀਤ ਤਾਂ। ਆਹੂ ਲਾਹੀ ਜਾਂਦਾ ਏ। ਇਹਨੂੰ ਕਹਿੰਦੇ ਆ ਕਮਾਈ ਤਾਂ। ਟੁੰਡਾ ਗਹਿਣੇ ਧਰਦਾ ਹੁੰਦਾ। ਇਹ ਬੈਅ ਲਈ ਜਾਂਦਾ। ਗੇੜ ਦੇਖ।" "ਅੱਛਾ-ਅੱਛਾ, ਉਹ ਪਰਮਜੀਤ। ਮੈਂ ਦੇਖਿਆ ਏ। ਤੂੰ ਵੀ ਪਟਵਾਰੀ ਲੱਗ ਜਾ ਯਾਰ, ਦੇਖੀਂ ਮਾਇਆ ਆਉਂਦੀ। ਪਟਵਾਰੀਆਂ ਦੇ ਘਰੀਂ ਤਾਂ ਮਾਇਆ ਪੈਰ ਲਾ ਕੇ ਤੁਰੀ ਆਉਂਦੀ ਐ, ਸਹੁਰੇ ਮੇਰੇ ਦੀ।" ਮਾਮੀ ਦੋ ਗਲਾਸਾਂ ਵਿੱਚ ਚਾਹ ਪਾ ਕੇ ਉਹਨਾਂ ਕੋਲ ਰੱਖ ਗਈ। ਨਸੀਬ ਉੱਠਿਆ, ਕੁਰਲੀ ਕਰਕੇ ਮੂੰਹ ਧੋ ਲਿਆ। ਸੋਚਣ ਲੱਗਿਆ, ਮਾਮਾ ਤਾਂ ਹੋਰ ਈ ਮਾਰੀ ਜਾਂਦਾ, ਇਹਨੇ ਤਾਂ ਕੋਈ ਗੱਲ ਕੀਤੀ ਨਹੀਂ। ਨਸੀਬ ਨੂੰ ਤਸੱਲੀ ਹੋਈ। ਦਾਤਣ ਸੁੱਟ ਕੇ ਮਾਮੇ ਨੇ ਮੂੰਹ ਸਾਫ਼ ਕੀਤਾ। ਪਹਿਲਾਂ ਵਾਂਗ ਹੀ ਦੋਵੇਂ ਮੰਜੇ ਉੱਤੇ ਬੈਠ ਗਏ, ਚਾਹ ਪੀਣ ਲੱਗੇ। ਘੁੱਟ ਭਰ ਕੇ ਮਾਮੇ ਨੇ ਪੁੱਛਿਆ, "ਤੂੰ ਕਦੋਂ ਕੁ ਆ ਗਿਆ ਸੀ ਕੱਲ੍ਹ?" "ਮੈਂ ਵੀ ਨ੍ਹੇਰੇ ਹੋਏ ਈ ਆਇਆਂ।" "ਕਿਉਂ?" "ਸੰਘੇੜਿਆਂ ਤੋਂ ਤੁਰਿਆ ਈ ਲੇਟ। ਬਰਨਾਲੇ ਤੋਂ ਬੱਸ ਬੜੀ ਪੱਛੜ ਕੇ ਮਿਲੀ, ਫੇਰ ਸਲਬੱਤਪੁਰੇ ਵੀ ਬੱਸ ਦਿਨ ਛਿਪੇ ਮਿਲੀ। ਰਾਤ ਤਾਂ ਭਾਈ ਰੂਪੇ ਈ ਹੋ ਗਈ ਸੀ। ਮੈਂ ਤਾਂ ਖਾਸਾ ਨ੍ਹੇਰੇ ਆਇਆਂ। ਮਾਮੀ ਤਾਂ ਪਕਾਈ ਖਾਈ ਬੈਠੀ ਸੀ, ਤੈਨੂੰ ਉਡੀਕੀ ਜਾਂਦੀ ਸੀ। ਮੈਂ ਤਾਂ ਤੈਨੂੰ ਦੱਸਿਆ ਈ ਐ, ਉੱਥੇ ਕੰਮ ਈ ਨਹੀਂ ਮੁੱਕਿਆ, ਰੋਟੀ ਉਹਨਾਂ ਦੇ ਖਾ ਲਈ ਸੀ।" ਫਿਰ ਮਾਮੇ ਨੇ ਗੱਲ ਬਦਲੀ, "ਨਾ ਤੂੰ ਐਂ ਦੱਸ, ਐਨੇ ਦਿਨ ਕੀ ਕੀਤਾ ਉੱਥੇ? ਸਾਨੂੰ ਤਾਂ ਫਿਕਰ ਖੜ੍ਹਾ ਹੋ ਗਿਆ ਬਈ ਕਿਤੇ ਬਿਮਾਰ-ਠਮਾਰ ਨਾ ਹੋਵੇਂ। ਨਾ ਕੋਈ ਸੁੱਖ-ਸੁਨੇਹਾ, ਨਾ ਚਿੱਠੀ-ਪੱਤਰ, ਲੋਹੜਾ ਮਾਰਿਆ ਤੈਂ ਵੀ।" "ਬੱਸ ਊਈਂ।" "ਊਈਂ ਕੀ? ਜਾਣ ਲੱਗਿਆਂ ਵੀ ਸਮਾਰ ਕੇ ਨਹੀਂ ਦੱਸ ਕੇ ਗਿਆ। ਦੱਸ ਜਾਂਦਾ ਬਈ ਮੈਂ ਰਹੂੰਗਾ ਮਹੀਨਾ ਵੀਹ ਦਿਨ, ਅਸੀਂ ਫਿਕਰ ਕਾਹਨੂੰ ਕਰਦੇ ਫਿਰ? ਬੇਬੇ ਨੇ ਨਾ ਆਉਣ ਦਿੱਤਾ, ਫਿਰ ਚਿੱਠੀ ਪਾ ਦੇਣੀ ਸੀ।" "ਬੱਸ ਮੈਂ ਆਖਿਆ ਕੀ ਲਿਖਣੀ ਐ ਚਿੱਠੀ, ਅੱਜ ਜਾਨਾਂ, ਭਲਕੇ ਜਾਨਾਂ। ਹੋਰ ਫਿਰ ਕੀ ਹਾਲ ਸੀ ਹਰਕੌਰ ਦਾ?" "ਠੀਕ ਐ। ਰੋਟੀ ਆਪੇ ਪਕਾਉਂਦੀ ਐ ਕਿ?" "ਆਪ ਈ ਪਕਾ ਲੈਂਦੀ ਐ। ਦੂਜਿਆਂ ਦਾ ਕੀ ਹਾਲ-ਚਾਲ ਐ?" "ਸਭ ਠੀਕ ਨੇ, ਮੌਜਾਂ ਕਰਦੇ ਆ।" "ਸੁਖਦੇਵ ਠੇਕੇ 'ਤੇ ਈ ਹੋਣਾ?" "ਹਾਂ, ਉੱਥੇ ਈ ਐ। ਮਿਲਖੀ ਬਾਬੂ। ਗੁੱਛੀ ਚੱਲਦੀ ਐ ਫਿਰ, ਮਾਰੋ-ਮਾਰ।" "ਹਾਂ, ਉਹ ਵੀ ਤੋਰੀ ਜਾਂਦਾ ਆਪਦਾ ਕੰਮ। ਤੇ ਵੱਡਾ ਸਰਦਾਰ ਸਾਹਬ?" "ਉਹੀ ਮੱਝਾਂ।" "ਬਹੂਆਂ ਤਾਂ ਸੁਰ ਰੱਖਦੀਆਂ ਹੋਣਗੀਆਂ, ਲੜਦੇ-ਭਿੜਦੇ ਤਾਂ ਨਹੀਂ ਕੋਈ? ਹਰਕੌਰ ਨਾਲ ਕਿਵੇਂ ਰਹਿੰਦੀਆਂ?" "ਸਭ ਠੀਕ ਨੇ, ਕੋਈ ਨਹੀਂ ਬੋਲਦੀ ਚੱਲਦੀ। ਬੇਬੇ ਨਾਲ ਵੀ ਸੁਰ ਐ ਹੁਣ ਤਾਂ ਸਭ ਦਾ। ਵੱਡੀ ਨਾਲ ਬਹੁਤੀ ਬਣਦੀ ਐ ਬੇਬੇ ਦੀ।"
ਭੈਣ ਦੇ ਘਰ ਦੀ ਸਾਰੀ ਸੁੱਖ-ਸਾਂਦ ਪੁੱਛ ਕੇ ਜੰਗੀਰ ਨੂੰ ਜਿਵੇਂ ਬਹੁਤ ਤਸੱਲੀ ਮਿਲੀ ਹੋਵੇ। ਉਹ ਚਾਹ ਕਦੋਂ ਦੇ ਪੀ ਚੁੱਕੇ ਸਨ। ਨਸੀਬ ਨੇ ਆਪਣਾ ਬਿਸਤਰਾ ਇਕੱਠਾ ਕੀਤਾ ਅਤੇ ਅੰਦਰ ਸਬਾਤ ਵਿੱਚ ਜਾ ਰੱਖਿਆ। ਮੰਜਾ ਚੁੱਕ ਕੇ ਬੈਠਕ ਵਿੱਚ ਡਾਹ ਲਿਆ। ਜੰਗੀਰ ਨਹਾਉਣ ਦੀ ਤਿਆਰੀ ਕਰਦਾ ਫਿਰਦਾ ਸੀ। ਨਸੀਬ ਜੰਗਲ ਪਾਣੀ ਜਾਣ ਲਈ ਘਰੋਂ ਬਾਹਰ ਜਾਣ ਲੱਗਿਆ ਤਾਂ ਜੰਗੀਰ ਉਹਨੂੰ ਕਹਿੰਦਾ, "ਅੱਜ ਤਾਂ ਨਹੀਂ ਕਿਧਰੇ ਜਾਣਾ?" "ਨਾ, ਜਾਣਾ ਕਿੱਥੇ ਐ ਮੈਂ, ਬੱਸ ਵਿਹਲੇ ਆਂ ਹੁਣ ਤਾਂ।" "ਤਾਂ ਫਿਰ ਇਉਂ ਕਰੀਂ, ਬਾਰਾਂ ਕੁ ਵਜੇ ਪਰਮਜੀਤ ਕੇ ਆ ਜੀਂ, ਦੋ-ਢਾਈ ਵਜੇ ਭੋਗ ਪਊਗਾ, ਉੱਥੇ ਚਾਹ 'ਤੇ ਤੇਰੀ ਡਿਊਟੀ ਲਾਵਾਂਗੇ। ਚੰਗਾ?" ਚੰਗਾ ਕਹਿ ਕੇ ਨਸੀਬ ਬਾਹਰ ਨੂੰ ਤੁਰ ਗਿਆ। ਉਹਨੂੰ ਇੱਕੋ ਸੋਚ, ਆਖ਼ਰ ਕਿਹੜੀ ਗੱਲ ਐ ਜਿਸ ਕਰਕੇ ਹਰਿੰਦਰ ਉਹਨੂੰ ਚੰਨਣਵਾਲ ਤੋਂ ਲੈ ਆਇਆ ਸੀ? ਉਹਦਾ ਘਰੋਂ ਬਾਹਰ ਜਾਣਾ ਕਿਉਂ ਬੰਦ ਕੀਤਾ ਹੋਇਆ ਹੈ? ਮਾਂ ਉਹਦੇ ਨਾਲ ਸੰਵਾਰ ਕੇ ਬੋਲਦੀ ਕਿਉਂ ਨਹੀਂ? ਆਖ਼ਰ ਕੋਈ ਤਾਂ ਗੱਲ ਹੋਵੇਗੀ, ਕੁਝ ਤਾਂ ਜ਼ਰੂਰ ਵਾਪਰਿਆ ਹੋਵੇਗਾ। ਪਰ ਇਸ ਸਭ ਕਾਸੇ ਦੀ ਸੋਅ ਲੋਕਾਂ ਵਿੱਚ ਕਿਉਂ ਨਹੀਂ? ਕਿਸੇ ਪਾਸਿਓਂ ਵੀ ਕੋਈ ਬੋਲ ਨਹੀਂ ਨਿਕਲਿਆ। ਕੀ ਉਹ ਉਹਨਾਂ ਦੇ ਘਰ ਪੁਸ਼ਪਿੰਦਰ ਕੋਲ ਸਿੱਧਾ ਹੀ ਚਲਿਆ ਜਾਵੇ? ਇੱਕ ਸਹਿਮ ਜਿਹਾ ਵੀ ਨਸੀਬ ਨੂੰ ਚਿੰਬੜ ਗਿਆ ਸੀ, ਜੇ ਉਹ ਉਹਨਾਂ ਦੇ ਘਰ ਚਲਿਆ ਗਿਆ ਤਾਂ ਕੀ ਪਤਾ ਕੀ ਵਾਪਰ ਜਾਵੇ। ਜੰਗਲ ਪਾਣੀ ਗਿਆ ਉਹ ਜਾਣ-ਬੁੱਝ ਕੇ ਹਰਦਿੱਤ ਦੇ ਫਿਰਨੀ ਵਾਲੇ ਘਰ ਮੂਹਰੋਂ ਦੀ ਲੰਘਿਆ। ਬਾਹਰ ਚਪੱਟ ਖੁੱਲ੍ਹਾ ਪਿਆ ਸੀ। ਫਿਰਨੀ ਤੋਂ ਘਰ ਦਾ ਸਾਰਾ ਵਿਹੜਾ ਸਾਫ਼ ਦਿਸਦਾ ਸੀ। ਬੈਠਕਾਂ ਵਿੱਚ ਬੈਠੇ ਪਏ ਬੰਦੇ ਨੂੰ ਬਾਰੀਆਂ ਦੀਆਂ ਜਾਲੀਆਂ ਵਿੱਚ ਦੀ ਫਿਰਨੀ ਉੱਤੇ ਤੁਰਿਆ ਜਾਂਦਾ ਹਰ ਕੋਈ ਦਿਸਦਾ। ਉਹ ਦੂਰ ਨਿਕਲ ਗਿਆ। ਉਹਨੂੰ ਲੱਗਿਆ ਨਾ ਤਾਂ ਵਿਹੜੇ ਵਿੱਚੋਂ ਉਹਨੂੰ ਕਿਸੇ ਨੇ ਦੇਖਿਆ ਹੋਵੇਗਾ ਤੇ ਨਾ ਹੀ ਬੈਠਕਾਂ ਵਿੱਚ ਸੀ ਕੋਈ। ਦੂਰ ਖੇਤਾਂ ਵਿੱਚ ਜੰਗਲ ਪਾਣੀ ਜਾ ਕੇ ਉਹ ਮੁੜਦਾ ਹੋਇਆ ਹਰਦਿੱਤ ਦੇ ਘਰ ਦੀਆਂ ਛੱਤਾਂ ਵੱਲ ਹੀ ਮੂੰਹ ਚੁੱਕ-ਚੁੱਕ ਦੇਖਦਾ ਆ ਰਿਹਾ ਸੀ। ਕੀ ਐ ਪੁਸ਼ਪਿੰਦਰ ਕੋਠੇ ਉੱਤੇ ਖੜ੍ਹੀ ਹੋਵੇ। ਖੜ੍ਹੀ ਹੋਈ ਤਾਂ ਜ਼ਰੂਰ ਉਹਨੂੰ ਦੇਖ ਲਵੇਗੀ। ਇੱਕ ਵਾਰੀ ਉਹ ਬੱਸ ਮੈਨੂੰ ਦੇਖ ਲਵੇ, ਉਹਨੂੰ ਤਸੱਲੀ ਹੋ ਜਾਵੇ ਕਿ ਮੈਂ ਆ ਗਿਆ ਹਾਂ। ਉਹਦੇ ਮਨ ਵਿੱਚ ਕੁਝ ਅਟਕਿਆ-ਅਟਕਿਆ ਅਗਾਂਹ ਤਾਂ ਤੁਰੇ। ਘਰ ਅੱਗੋਂ ਦੀ ਉਹ ਦੁਬਾਰਾ ਲੰਘਿਆ। ਉਹਨੂੰ ਲੱਗਿਆ ਹੁਣ ਵੀ ਉਹਨੂੰ ਕਿਸੇ ਨੇ ਨਹੀਂ ਦੇਖਿਆ, ਨਾ ਹੀ ਕੋਈ ਕੋਠੇ ਦੀ ਛੱਤ ਉੱਤੇ ਸੀ। ਘਰ ਆ ਕੇ ਉਹ ਨਹਾ ਲਿਆ ਅਤੇ ਬੈਠਕ ਦੇ ਦੋਵੇਂ ਬਾਰ ਖੁੱਲ੍ਹੇ ਰੱਖ ਕੇ ਮੰਜੇ ਉੱਤੇ ਪੈ ਗਿਆ ਤੇ ਫਿਰ ਕੋਈ ਕਿਤਾਬ ਚੁੱਕ ਕੇ ਉਹਦੇ ਵਰਕੇ ਫਰੋਲਣ ਲੱਗਿਆ।
ਉਹਨੂੰ ਯਾਦ ਆਇਆ ਕਿ ਮੇਰਾ ਦਾਗਿਸਤਾਨ ਕਿਤਾਬ ਤਾਂ ਉਹ ਸੰਘੇੜੇ ਹੀ ਬਾਬਿਆਂ ਕੋਲ ਛੱਡ ਆਇਆ ਹੈ। ਕਿੰਨੀ ਵਧੀਆ ਕਿਤਾਬ ਸੀ। ਕੁਝ ਵੀ ਪੜ੍ਹਨ ਨੂੰ ਜੀਅ ਨਾ ਕਰੇ ਅਤੇ ਸਮਾਂ ਨਾ ਕੱਟਦਾ ਹੋਵੇ ਤਾਂ ਮੇਰਾ ਦਾਗਿਸਤਾਨ ਨੂੰ ਕਿਤੋਂ ਵੀ ਖੋਲ੍ਹ ਕੇ ਪੜ੍ਹਨ ਲੱਗ ਪਵੋ, ਜੀਅ ਲੱਗਣ ਲੱਗ ਪੈਂਦਾ ਹੈ। ਕੋਈ ਸੁੱਖ ਮਿਲਣ ਲੱਗਦਾ ਹੈ, ਕੋਈ ਚੁਸਤੀ ਸਰੀਰ ਵਿੱਚ ਦਾਖ਼ਲ ਹੋਣ ਲੱਗਦੀ ਹੈ। ਕਿੰਨਾ ਚੰਗਾ ਹੁੰਦਾ ਜੇ ਉਹ ਉਸ ਕਿਤਾਬ ਨੂੰ ਨਾਲ ਲੈ ਕੇ ਆਉਂਦਾ। ਪਰ ਨਾਲ ਕਿਵੇਂ ਲੈ ਆਉਂਦਾ? ਬਾਬਿਆਂ ਨੇ ਤਾਂ ਉਹ ਅਜੇ ਪੜ੍ਹੀ ਵੀ ਨਹੀਂ ਸੀ। ਉੱਧਰ ਪੁਸ਼ਪਿੰਦਰ ਦੀ ਚਿੱਠੀ ਮਿਲੀ ਅਤੇ ਉਹ ਭੱਜ ਆਇਆ। ਹੁਣ ਹੱਥਲੀ ਕਿਤਾਬ ਦੀ ਇੱਕ ਵੀ ਸਤਰ ਪੜ੍ਹਨ ਨੂੰ ਉਹਦਾ ਜੀਅ ਨਾ ਕੀਤਾ, ਜਿਵੇਂ ਸਿਰ ਭਾਰੀ ਹੋਵੇ। ਉਹਨੇ ਮਾਮੀ ਨੂੰ ਚਾਹ ਬਣਾਉਣ ਲਈ ਆਖਿਆ। ਚਾਹ ਦਾ ਗਲਾਸ ਫੜਾਉਣ ਆਈ ਮਾਮੀ ਕਹਿੰਦੀ, "ਲੈ ਨਸੀਬ, ਮੈਂ ਤਾਂ ਚੱਲੀ ਆਂ ਪਟਵਾਰੀਆਂ ਦੇ, ਤੇਰਾ ਮਾਮਾ ਤਾਂ ਕਦੋਂ ਦਾ ਗਿਆ। ਅਸੀਂ ਤਾਂ ਭੋਗ ਪੈਣ ਤੱਕ ਹੁਣ ਉੱਥੇ ਈ ਆਂ। ਤੂੰ ਬੈਠ ਹਾਲੇ ਇੱਥੇ ਈ, ਤੇਰਾ ਜਦੋਂ ਜੀਅ ਕਰੇ ਬਾਰਾਂ ਕੁ ਵਜੇ।
ਜਿੰਦੇ-ਕੁੰਡੇ ਲਾ ਕੇ ਆ ਜੀਂ ਉਹਨਾਂ ਦੇ। ਤੇਰਾ ਮਾਮਾ ਆਖ ਕੇ ਗਿਆ ਨਾ ਤੈਨੂੰ?" "ਚੰਗਾ ਮਾਮੀ, ਮੈਂ ਬਾਰਾਂ ਵਜੇ ਆਜੂੰ ਫੇਰ।" ਮਾਮੀ ਵੀ ਗਈ। ਮਾਮਾ ਵੀ ਹੈ ਨਹੀਂ ਸੀ। ਨਸੀਬ ਨੂੰ ਘਰ ਦੀ ਇਕੱਲ ਵੱਢ-ਵੱਢ ਖਾਣ ਲੱਗੀ। ਉਹ ਚਿੱਤ ਵਿੱਚ ਇੱਕ ਸੁਪਨਾ ਘੜਨ ਲੱਗਿਆ, ਪੁਸ਼ਪਿੰਦਰ ਕੋਈ ਚਿੜੀ-ਜਨੌਰ ਬਣ ਕੇ ਆ ਜਾਵੇ ਇੱਥੇ ਬੈਠਕ ਵਿੱਚ। ਉਹਨੇ ਅੱਖਾਂ ਮੀਚ ਲਈਆਂ। ਉਹਦੇ ਦਿਮਾਗ਼ ਵਿੱਚ ਖ਼ਿਆਲਾਂ ਦੀ ਕੋਈ ਤਾਰ ਜਿਹੀ ਬਣਦੀ ਅਤੇ ਟੁੱਟ ਜਾਂਦੀ। ਚਾਹ ਠੰਢੀ ਹੋ ਰਹੀ ਸੀ। ਉਹ ਗਿਆਰਾਂ ਵਜੇ ਹੀ ਪਰਮਜੀਤ ਪਟਵਾਰੀ ਦੇ ਘਰ ਜਾ ਵੜਿਆ। ਸੜਕ ਉੱਤੇ ਘਰ ਸੀ। ਲਗਭਗ ਸਭ ਰਿਸ਼ਤੇਦਾਰ ਆ ਚੁੱਕੇ ਸਨ। ਨੇੜੇ-ਤੇੜੇ ਦੇ ਪਿੰਡਾਂ ਦੇ ਲੋਕ ਵੀ ਆਏ ਹੋਏ ਸਨ। ਜਿਹੜੇ-ਜਿਹੜੇ ਪਿੰਡ ਵਿੱਚ ਪਰਮਜੀਤ ਪਟਵਾਰੀ ਰਹਿ ਚੁੱਕਿਆ ਸੀ, ਉੱਥੇ ਦੇ ਲੋਕ ਵੀ ਸਨ। ਹੌਲੀ-ਹੌਲੀ ਇਕੱਠ ਵਧਦਾ ਜਾ ਰਿਹਾ ਸੀ। ਮਾੜ ਮੰਗਤ ਲਈ ਚੌਲਾਂ ਦੇ ਕੜਾਹੇ ਨਿਕਲ ਰਹੇ ਸਨ। ਕੜਾਹ-ਪੂਰੀ ਵਰਤਾਈ ਜਾ ਰਹੀ ਸੀ। ਲੱਡੂ ਵੀ ਪੱਕੇ ਸਨ। ਚੌਲਾਂ ਦੇ ਕੜਾਹੇ ਵਿੱਚ ਵੱਡਾ ਖੁਰਚਣਾ ਫੇਰਦਾ ਜੰਗੀਰ ਧਰਤੀ ਪੁੱਟ ਕੇ ਬਣਾਈ ਚੁਰ ਵਿੱਚ ਬਾਲਣ ਸੁੱਟ ਰਹੇ ਢੋਲਣ ਬਾਗਰੀ ਨੂੰ ਆਕੜ-ਆਕੜ ਬੋਲਦਾ। "ਸੁੱਕੀਆਂ ਛਟੀਆਂ ਦਾ ਰੁੱਗ ਮਾਰਗਾ ਇੱਕ ਕੰਜਰ ਦਿਆ ਚਮਿਆਰਾ। ਧੂੰਏਂ ਨਾਲ ਅੰਨ੍ਹਾ ਕਰੀ ਜਾਨਾਂ ਏਂ।" ਜਦੋਂ ਹੀ ਉਹਨੇ ਨਸੀਬ ਨੂੰ ਦੇਖਿਆ ਤਾਂ ਉੱਚੀ ਦੇ ਕੇ ਆਖਿਆ, "ਆ ਗਿਆ? ਚੰਗਾ-ਚੰਗਾ।" ਤੇ ਫਿਰ ਕੋਲ ਹੀ ਫਿਰਦੇ-ਤੁਰਦੇ ਪਰਮਜੀਤ ਨੂੰ ਬੋਲ ਮਾਰਿਆ, "ਪਟਵਾਰੀ ਸਾਹਬ, ਆਹ ਸਾਡਾ ਪਾੜਾ ਵੀ ਆ ਗਿਆ, ਇਹਨੂੰ ਲਾਓ ਕਿਸੇ ਕੰਮ।" ਪਟਵਾਰੀ ਮੁੰਡੇ ਵੱਲ ਝਾਕਿਆ। ਨਾਈਆਂ ਦਾ ਮੁੰਡਾ ਤਾਂ ਇਹ ਲੱਗਦਾ ਨਹੀਂ ਸੀ, ਜਿਵੇਂ ਸਰਦਾਰਾਂ ਦਾ ਕਾਕਾ ਜੀ ਹੋਵੇ। ਉਹਨੇ ਮੋੜ ਕੇ ਪੁੱਛਿਆ, "ਕਿੱਥੇ ਪੜ੍ਹਦਾ ਇਹ?" "ਬੀ. ਏ. ਦਾ ਐਗਜ਼ਾਮ ਦਿੱਤਾ ਹੋਇਆ ਏ ਜੀ," ਨਸੀਬ ਨੇ ਆਪੇ ਹੀ ਦੱਸਿਆ। "ਵਾਹ, ਕਮਾਲ ਬਈ ਫੇਰ ਤਾਂ।" ਪਰਮਜੀਤ ਨੇ ਹੈਰਾਨੀ ਪ੍ਰਗਟ ਕੀਤੀ ਤੇ ਫਿਰ ਆਖਣ ਲੱਗਿਆ, "ਤੂੰ ਭਾਈ ਇਉਂ ਕਰ, ਦੋ-ਤਿੰਨ ਮੁੰਡੇ ਹੋਰ ਵੀ ਨੇ ਚੋਬਰ-ਚੋਬਰ, ਭੋਗ 'ਤੇ ਆਉਣ ਵਾਲੀ ਸਾਰੀ ਸੰਗਤ ਨੂੰ ਤੁਸੀਂ ਚਾਹ ਦੇਣੀ ਐ। ਸਭ ਨੂੰ ਗਲਾਸ ਦਿਓ।" ਤੇ ਫਿਰ ਕਹਿੰਦਾ, "ਆ ਤੈਨੂੰ ਦੂਜੇ ਮੁੰਡਿਆਂ ਨੂੰ ਮਿਲਾ ਦਿਆਂ।" ਦੂਜੇ ਮੁੰਡੇ ਵੀ ਪਿੰਡ ਦੇ ਸਨ। ਦੋ ਵਜੇ ਲੋਕ ਗੁਰੂ ਗ੍ਰੰਥ ਸਾਹਿਬ ਸਾਹਮਣੇ ਆ ਕੇ ਬੈਠਣ ਲੱਗ ਪਏ। ਸਭ ਨੂੰ ਚਾਹ ਦਿੱਤੀ ਜਾਣ ਲੱਗੀ। ਨਸੀਬ ਅਤੇ ਦੂਜੇ ਮੁੰਡੇ ਫੁਰਤੀ ਨਾਲ ਕੰਮ ਕਰ ਰਹੇ ਸਨ। "ਓਏ ਭਾਈ, ਕੁਛ ਬੰਦੇ ਬੈਠਕ 'ਚ ਵੀ ਬੈਠੇ ਨੇ, ਉਹਨਾਂ ਨੂੰ ਤਾਂ ਉੱਥੇ ਹੀ ਦੇ ਦਿਓ ਚਾਹ," ਪਟਵਾਰੀ ਨੇ ਇੱਕ ਮੁੰਡੇ ਨੂੰ ਆਖਿਆ। "ਜਾ ਨਸੀਬ, ਤੂੰ ਬੈਠਕ 'ਚ ਲੈ ਜਾ ਜੱਗ, ਗਲਾਸ ਲੈ ਜਾ ਛੀ-ਸੱਤ। ਉੱਥੇ ਦੇ ਆ ਜਿਹੜੇ ਹੈਗੇ," ਉਸ ਮੁੰਡੇ ਨੇ ਅਗਾਂਹ ਹੁਕਮ ਲਾ ਦਿੱਤਾ। ਇੱਕ ਹੱਥ ਵਿੱਚ ਗਲਾਸ ਜਿੰਨੇ ਚੁੱਕੇ ਗਏ ਤੇ ਇੱਕ ਹੱਥ ਵਿੱਚ ਚਾਹ ਦਾ ਜੱਗ ਭਰ ਕੇ ਨਸੀਬ ਬੈਠਕ ਵਿੱਚ ਗਿਆ। ਬੈਠਕ ਵਿੱਚ ਦਾਖ਼ਲ ਹੁੰਦੇ ਹੀ ਉਹਦੇ ਪੈਰਾਂ ਥੱਲੇ ਜਿਵੇਂ ਕਿਸੇ ਨੇ ਅੱਗ ਦੇ ਕੋਲੇ ਧਰ ਦਿੱਤੇ ਹੋਣ। ਉਹਦਾ ਦਿਮਾਗ਼ ਚਕਰਾ ਕੇ ਰਹਿ ਗਿਆ। ਉਹਦਾ ਦਿਲ ਕੀਤਾ, ਜੱਗ ਤੇ ਗਲਾਸ ਥਾਂ ਦੀ ਥਾਂ ਸੁੱਟ ਕੇ ਉਹ ਉੱਥੋਂ ਭੱਜ ਜਾਵੇ। ਬੈਠਕ ਵਿੱਚ ਪੱਟੀ ਉੱਤੇ ਵਿਚਕਾਰ ਜਿਹੇ ਹਰਦਿੱਤ ਸਿੰਘ ਬੈਠਾ ਸੀ। ਗਰਦਨ ਉਤਾਂਹ ਚੁੱਕੀ ਹੋਈ, ਇੱਧਰ-ਉੱਧਰ ਝਾਕਦਾ। ਨਸੀਬ ਦੇ ਹੱਡਾਂ-ਪੈਰਾਂ ਵਿੱਚੋਂ ਜਿਵੇਂ ਜਾਨ ਨਿਕਲ ਗਈ ਹੋਵੇ। ਹੁਣ ਕੀ ਕਰੇ ਉਹ? ਤੇ ਫਿਰ ਦੂਜੇ ਬਿੰਦ ਹੀ ਉਹਨੇ ਹੌਸਲਾ ਇਕੱਠਾ ਕੀਤਾ। ਹਰਦਿੱਤ ਸਿੰਘ ਨਾਲ ਅੱਖ ਮਿਲਦੇ ਹੀ ਉਹਨੂੰ ਸਤਿ ਸ੍ਰੀ ਅਕਾਲ ਆਖ ਦਿੱਤੀ। ਉਹਨੇ ਉਹਦੀ ਫ਼ਤਿਹ ਮੰਨੀ। ਨਾਲ ਦੀ ਨਾਲ ਪੁੱਛਿਆ, "ਓਏ ਕੀ ਹਾਲ ਐ ਮੁੰਡਿਆ ਤੇਰਾ? ਕਿੱਥੇ ਹੁੰਨਾਂ? ਕਦੋਂ ਆ ਰਿਹਾ ਰਿਜ਼ਲਟ? ਹੁਣ ਘਰ ਨੀ ਗੇੜਾ ਮਾਰਿਆ? ਕਿਧਰੇ ਕੋਈ ਕੰਮ ਕਰਨ ਲੱਗ ਗਿਆ?" "ਨਹੀਂ ਜੀ, ਹਾਲੇ ਤਾਂ ਰਿਜ਼ਲਟ ਹੀ ਉਡੀਕਦਾਂ," ਨਸੀਬ ਨੇ ਜੀਭ ਉੱਤੇ ਬਹੁਤ ਜ਼ੋਰ ਪਾ ਕੇ ਜਵਾਬ ਦਿੱਤਾ। "ਅੱਛਾ-ਅੱਛਾ, ਕਦੋਂ ਆ ਰਿਹਾ ਰਿਜ਼ਲਟ?" "ਅਗਲੇ ਮਹੀਨੇ ਉਮੀਦ ਐ ਜੀ।"
ਇਹ ਫ਼ਿਕਰਾ ਬੋਲਣ ਵੇਲੇ ਉਹ ਕੁਝ ਕੁ ਸੰਭਲ ਗਿਆ। ਗਲਾਸਾਂ ਵਿੱਚ ਚਾਹ ਪਾਉਂਦੇ ਉਹਦੇ ਹੱਥ ਕੰਬਣੋਂ ਹਟ ਗਏ। ਉਹਨੂੰ ਕੋਈ ਅਕਾਹ ਤਸੱਲੀ ਮਿਲੀ। ਮਨ ਵਿੱਚ ਆਖਿਆ, ਪੁਸ਼ਪਿੰਦਰ ਦੇ ਡੈਡੀ ਤਾਂ ਭੋਰਾ ਵੀ ਗੁੱਸੇ ਵਿੱਚ ਨਹੀਂ। ਨਾ ਬੋਲ ਵਿੱਚ ਤਲਖ਼ੀ ਤੇ ਨਾ ਅੱਖਾਂ ਵਿੱਚ ਮੈਲ। ਬੈਠਕ ਵਾਲੇ ਬੰਦੇ ਵੀ ਚਾਹ ਪੀ ਕੇ ਬਾਹਰ ਆ ਬੈਠੇ। ਲੰਬਾ-ਚੌੜਾ ਵਿਹੜਾ ਤੰਬੂਆਂ ਨਾਲ ਪੂਰਾ ਢਕਿਆ ਹੋਇਆ ਸੀ। ਪਿਛਲੇ ਪਾਸੇ ਕਨਾਤਾਂ ਸਨ। ਪੂਰਾ ਡਵਾਗ ਰਚਿਆ ਸੀ ਪਟਵਾਰੀ ਨੇ, ਸਿਰਫ਼ ਪਿੰਡ ਨੂੰ ਦਿਖਾਉਣ ਲਈ ਹੀ ਕਿ ਦੇਖੋ, ਬਾਪ ਤਾਂ ਜ਼ਮੀਨ ਗਹਿਣੇ ਧਰਦਾ ਸੀ, ਪੁੱਤ ਕਿੱਥੇ ਪਹੁੰਚ ਗਿਆ। ਨਵੇਂ ਬੰਦੇ ਆਉਂਦੇ ਤਾਂ ਹਰਦਿੱਤ ਸਿੰਘ ਲੋਕਾਂ ਵਿੱਚ ਬੈਠਾ ਹਾਕ ਮਾਰ ਕੇ ਆਖਦਾ। ਨਸੀਬ, ਆ ਏਧਰ ਦਿਓ ਭਾਈ ਚਾਹ। ਨਸੀਬ ਚਾਹ ਪਿਆਉਂਦਾ ਫਿਰਦਾ ਵੀ ਇਹੀ ਸੋਚੀ ਜਾਂਦਾ, ਕਿਤੇ ਪੁਸ਼ਪਿੰਦਰ ਨੇ ਐਵੇਂ ਤਾਂ ਨਹੀਂ ਲਿਖ ਦਿੱਤੀਆਂ ਸਨ ਸਭ ਗੱਲਾਂ। ਭੋਗ ਪੈਣ ਬਾਅਦ ਉਹਨਾਂ ਹੀ ਚਾਰੇ ਮੁੰਡਿਆਂ ਨੇ ਲੱਡੂਆਂ ਦੇ ਲਿਫ਼ਾਫ਼ੇ ਦਿਉਣ ਦੀ ਡਿਊਟੀ ਸੰਭਾਲ ਲਈ। ਜੇ ਕੋਈ ਵੀ ਗੇਟ ਤੋਂ ਬਾਹਰ ਹੋਣ ਲੱਗਦਾ, ਟੋਕਰੇ ਵਿੱਚੋਂ ਚੁੱਕ ਕੇ ਉਹ ਉਹਨੂੰ ਇੱਕ ਲਿਫ਼ਾਫ਼ਾ ਫੜਾ ਦਿੰਦੇ। ਲਿਫ਼ਾਫ਼ਾ ਲੈ ਕੇ ਜਾਂਦਾ ਹੋਇਆ ਹਰਦਿੱਤ ਸਿੰਘ ਨਸੀਬ ਨੂੰ ਸੁਲ੍ਹਾ ਜਿਹੀ ਮਾਰ ਗਿਆ, "ਆਈਂ ਫੇਰ ਘਰੇ।" "ਅੱਛਾ ਜੀ, ਆਊਂਗਾ," ਨਸੀਬ ਨੇ ਆਖ ਦਿੱਤਾ। ਘਰ ਆ ਕੇ ਬੈਠਕ ਵਿੱਚ ਪਿਆ ਨਸੀਬ ਦਿਨ ਛਿਪੇ ਤੱਕ ਮਨ ਦੀ ਇਹੀ ਕਲਪਨਾ ਕਰਦਾ ਰਿਹਾ, ਪੁਸ਼ਪਿੰਦਰ ਦਾ ਪਿਓ ਅੱਜ ਪਟਵਾਰੀਆਂ ਦੇ ਘਰ ਐਨਾ ਬੁਲਾਉਂਦਾ-ਚਲਾਉਂਦਾ ਕਿਉਂ ਸੀ? ਐਨਾ ਮੋਹ ਕਿਉਂ ਦਿਖਾ ਰਿਹਾ ਸੀ? ਤੇ ਫਿਰ ਇੱਕੋ ਸਵਾਲ, ਕੀ ਹਰਦਿੱਤ ਸਿੰਘ ਨੂੰ ਕਿਸੇ ਗੱਲ ਦਾ ਭੋਰਾ ਵੀ ਪਤਾ ਨਹੀਂ? ਨਾਲ ਲੱਗਦਾ ਕੜਕੜਾਉਂਦਾ ਇੱਕ ਹੋਰ ਸਵਾਲ, ਕੀ ਉਹਨੂੰ ਉਹਨਾਂ ਦੇ ਘਰ ਜਾ ਕੇ ਪੁਸ਼ਪਿੰਦਰ ਨੂੰ ਮਿਲਣਾ ਚਾਹੀਦਾ ਹੈ? ਇੱਕ ਸਹਿਮ ਵੀ, ਉਹਨਾਂ ਦੇ ਘਰ ਜਾ ਕੇ ਪੁਸ਼ਪਿੰਦਰ ਨੂੰ ਮਿਲਣ ਉਪਰੰਤ ਕੀ ਵਾਪਰੇਗਾ? ਅਗਲੇ ਦਿਨ ਸਵੇਰੇ ਹੀ ਨਸੀਬ ਨ੍ਹਾ ਲਿਆ। ਧੋਤੀ ਹੋਈ ਪੈਂਟ ਬੁਸ਼ਰਟ ਪਾ ਲਈ। ਜੋੜ ਪਾ ਕੇ ਬਣਾਈ ਸੱਤ ਮੀਟਰੀ ਪੱਗ ਸੰਵਾਰ-ਸੰਵਾਰ ਬੰਨ੍ਹੀ। ਮਨ ਵਿੱਚ ਬਹਾਨਾ ਬਣਾਇਆ। ਉਹ ਪੁਸ਼ਪਿੰਦਰ ਦੇ ਘਰ ਜਾ ਕੇ ਉਹਦੇ ਪਿਓ ਨੂੰ ਕਹੇਗਾ ਕਿ ਉਹ ਹਰਦਿੱਤ ਸਿੰਘ ਨੂੰ ਕਹਿ ਕੇ ਉਹਨੂੰ ਕਿਸੇ ਨੌਕਰੀ ਉੱਤੇ ਲਵਾ ਦੇਵੇ। ਬਹਾਨਾ ਤਾਂ ਪੁਸ਼ਪਿੰਦਰ ਨੂੰ ਮਿਲਣ ਦਾ ਸੀ। ਕਿਹੜੀ ਨੌਕਰੀ? ਇਹ ਗੱਲ ਤਾਂ ਬੀ. ਏ. ਦਾ ਨਤੀਜਾ ਨਿਕਲਣ ਤੋਂ ਬਾਅਦ ਤੋਰੀ ਜਾਣੀ ਚਾਹੀਦੀ ਸੀ। ਨਤੀਜੇ ਤੋਂ ਪਹਿਲਾਂ ਨੌਕਰੀ ਦਾ ਸਵਾਲ ਕੀ? ਤੇ ਮਿਲੇਗੀ ਵੀ ਕਿਹੜੀ? ਕਿੰਨੇ ਕੁ ਦੀ ਨੌਕਰੀ? ਪਰ ਹੁਣ ਉਹਨਾਂ ਦੇ ਘਰ ਜਾਣ ਦਾ ਇਹ ਇੱਕ ਵਧੀਆ ਬਹਾਨਾ ਸੀ। ਆਪਣੇ ਘਰੋਂ ਨਿਕਲ ਕੇ ਉਹ ਪਿੰਡ ਦੀ ਫਿਰਨੀ ਪੈ ਗਿਆ। ਫਿਰਨੀ-ਫਿਰਨੀ ਜਾ ਕੇ ਹੀ ਹਰਦਿੱਤ ਸਿੰਘ ਦਾ ਘਰ ਸੀ। ਮਨ ਵਿੱਚ ਇੱਕ ਦਲੇਰੀ ਅਤੇ ਸਹਿਮ ਦਾ ਮਿਲਿਆ-ਜੁਲਿਆ ਅਹਿਸਾਸ ਲੈ ਕੇ ਉਹ ਫਿਰਨੀ-ਫਿਰਨੀ ਜਾ ਰਿਹਾ ਸੀ। ਹੌਲੀ-ਹੌਲੀ ਨਿੱਕੇ-ਨਿੱਕੇ ਕਦਮ ਭਰਦਾ ਉਹਨੂੰ ਲੱਗਦਾ ਜਿਵੇਂ ਉਹ ਦੋ ਕਦਮ ਅਗਾਂਹ ਹੋ ਕੇ ਇੱਕ ਕਦਮ ਪਿਛਾਂਹ ਨੂੰ ਹੀ ਮੁੜ ਪੈਂਦਾ ਹੋਵੇ। ਅਖ਼ੀਰ ਉਹਨੇ ਮਨ ਵਿੱਚ ਫ਼ੈਸਲਾ ਕੀਤਾ, ਦੇਖੀ ਜਾਵੇਗੀ, ਗੱਲ ਤਾਂ ਖੁੱਲ੍ਹ ਜਾਵੇਗੀ। ਪੁਸ਼ਪਿੰਦਰ ਨੇ ਕੋਈ ਗੱਲ ਕੀਤੀ ਤਾਂ ਮਾੜਾ-ਮੋਟਾ ਕੁਝ ਦੱਸੇਗੀ ਹੀ। ਉਹਨੇ ਇਹ ਵੀ ਸੋਚਿਆ, ਕੀ ਪਤਾ ਉਹਦੀ ਮਾਂ ਪੁਸ਼ਪਿੰਦਰ ਨੂੰ ਮਿਲਣ ਹੀ ਨਾ ਦੇਵੇ, ਕੋਈ ਗੱਲ ਕਰਨ ਹੀ ਨਾ ਦੇਵੇ। ਪੁਸ਼ਪਿੰਦਰ ਨਾ ਮਿਲੀ ਤਾਂ ਉਹਦੇ ਜਾਣ ਦਾ ਕੀ ਅਰਥ? ਹਰਦਿੱਤ ਸਿੰਘ ਬਾਰੇ ਜਿਵੇਂ ਉਹਨੇ ਪੱਕਾ ਅੰਦਾਜ਼ਾ ਲਾ ਲਿਆ ਹੋਵੇ ਕਿ ਉਹ ਉਹਨੂੰ ਕੁਝ ਵੀ ਬੁਰਾ-ਭਲਾ ਨਹੀਂ ਬੋਲੇਗਾ। ਉਹਨੂੰ ਕਾਹਨੂੰ ਪਤਾ ਹੋਵੇਗਾ ਕਿਸੇ ਗੱਲ ਦਾ? ਪਰਮਜੀਤ ਪਟਵਾਰੀ ਦੇ ਘਰ ਤਾਂ ਉਹ ਕਿੰਨੇ ਮੋਹ ਨਾਲ ਗੱਲਾਂ ਕਰਦਾ ਸੀ।
ਉਹਨੇ ਉਹਨੂੰ ਘਰ ਆਉਣ ਲਈ ਆਪ ਹੀ ਆਖਿਆ ਸੀ। ਨਸੀਬ ਸੋਚ ਰਿਹਾ ਸੀ ਕਿ ਹਰਦਿੱਤ ਸਿੰਘ ਦਾ ਇੰਨਾ ਡਰ ਨਹੀਂ। ਲੋਹੇ ਦਾ ਗੇਟ ਖੁੱਲ੍ਹਾ ਪਿਆ ਸੀ। ਵਿਹੜੇ ਵਿੱਚ ਕੋਈ ਨਹੀਂ ਸੀ। ਉਹਨੇ ਖੱਬੇ ਹੱਥ ਬੈਠਕ ਵਿੱਚ ਨਿਗਾਹ ਮਾਰੀ। ਬੈਠਕ ਦਾ ਬਾਰ ਖੁੱਲ੍ਹਾ ਸੀ। ਉਹਨੇ ਅੰਦਾਜ਼ਾ ਲਾਇਆ, ਅੰਦਰ ਜ਼ਰੂਰ ਕੋਈ ਹੋਵੇਗਾ। ਬੈਠਕ ਦੇ ਬਾਰ ਅੱਗੇ ਖੜ੍ਹ ਕੇ ਉਹਨੇ ਤਖ਼ਤੇ ਉੱਤੇ ਪੋਲਾ ਜਿਹਾ ਧੱਫਾ ਮਾਰ ਦਿੱਤਾ। ਪਰ੍ਹੇ ਕੰਧ ਨਾਲ ਲੱਗੇ ਪਲੰਘ ਉੱਤੇ ਪੁਸ਼ਪਿੰਦਰ ਪਈ ਹੋਈ ਸੀ। ਨਿਰਜਿੰਦ ਅਤੇ ਬੇਹਰਕਤ ਜਿਹਾ ਕੋਈ ਵਜੂਦ, ਪਤਾ ਵੀ ਨਹੀਂ ਲੱਗ ਰਿਹਾ ਸੀ ਕਿ ਕੋਈ ਮੰਜੇ ਉੱਤੇ ਪਿਆ ਹੈ। ਉੱਤੇ ਛੱਤ ਵਾਲਾ ਪੱਖਾ ਹੌਲੀ-ਹੌਲੀ ਬੇਆਵਾਜ਼ ਘੁੰਮ ਰਿਹਾ ਸੀ। ਤਖ਼ਤਾ ਖੜਕਿਆ ਸੁਣ ਕੇ ਉਹ ਝਟਕੇ ਨਾਲ ਉੱਠੀ। ਪੈਰਾਂ ਵਿੱਚ ਚੱਪਲਾਂ ਪਾਈਆਂ, ਸਿਰ ਉੱਤੇ ਚੁੰਨੀ ਲਈ। ਬੈਠਕ ਦੇ ਬਾਰ ਵੱਲ ਹੌਲੀ-ਹੌਲੀ ਆਉਣ ਲੱਗੀ। ਉਹੀ ਮਸਤ ਹਾਥੀ ਵਾਲੀ ਚਾਲ, ਪਰ ਬੁੱਲ੍ਹਾਂ ਉੱਤੇ ਖੁਸ਼ਕ ਮੁਸਕਰਾਹਟ, ਅੱਖਾਂ ਵਿੱਚ ਇੱਕ ਸ਼ਿਕਾਇਤ, ਇੱਕ ਉਲਾਂਭਾ। ਜ਼ਖ਼ਮੀ ਜਿਹੀ ਆਵਾਜ਼ ਵਿੱਚ ਪੁੱਛਣ ਲੱਗੀ, "ਆ ਗਿਆ ਹੁਣ?" "ਹਾਂ, ਤੂੰ ਕੀ ਹਾਲ ਬਣਾਇਆ?" "ਤੈਨੂੰ ਕਿਸੇ ਦੇ ਹਾਲ ਤਾਈਂ ਕੀ?" ਉਹ ਤਾਅਨਿਆਂ ਮਿਹਣਿਆਂ ਉੱਤੇ ਉਤਰੀ ਹੋਈ ਸੀ। "ਕਿਸੇ ਦੇ ਹਾਲ ਤਾਈਂ ਕੁਛ ਐ, ਤਾਂ ਹੀ ਤਾਂ ਆਇਆਂ ਭੱਜਿਆ।" ਉਹ ਬਾਰ ਕੋਲ ਹੀ ਖੜ੍ਹਾ ਸੀ। ਪੁਸ਼ਪਿੰਦਰ ਨੇ ਉਹਨੂੰ ਸੋਫੇ ਉੱਤੇ ਬੈਠਣ ਲਈ ਆਖਿਆ। ਉਹ ਝੱਟ ਹੀ ਬੈਠ ਗਿਆ। ਕੋਲ ਬੈਠ ਕੇ ਪੁਸ਼ਪਿੰਦਰ ਚੜ੍ਹੇ ਸਾਹ ਦੱਸਣ ਲੱਗੀ, "ਫੇਰ ਤਾਂ ਮਾਂ ਆਜੂਗੀ, ਬਾਪੂ ਜੀ ਤਾਂ ਗਏ ਖੇਤ ਨੂੰ, ਆਪਾਂ ਸੰਘੇੜੀ ਗਏ ਸੀ ਨਾ। ਆਪਣੇ ਇਕੱਠੇ ਗਿਆਂ ਦਾ ਮਾਂ ਨੂੰ ਪਤਾ ਏ। ਪਤਾ ਨਹੀਂ ਕਿੱਥੋਂ ਪਤਾ ਲੱਗਿਆ। ਏਸੇ ਕਰਕੇ ਮਾਂ ਨੇ ਹਰਿੰਦਰ ਨੂੰ ਮਗਰੇ ਭੇਜਿਆ ਸੀ ਮੈਨੂੰ ਲੈਣ। ਹਰਿੰਦਰ ਨੂੰ ਕੋਈ ਪਤਾ ਨਹੀਂ, ਮੈਂ ਆਪੇ ਪੁੱਛਿਆ। ਉਹਨੂੰ ਤਾਂ ਮਾਂ ਨੇ ਇਹੀ ਆਖਿਆ ਬਈ ਲੈ ਆ ਭੈਣ ਨੂੰ ਜਾ ਕੇ, ਕਿੱਥੇ ਕੱਲੀ ਆਉਂਦੀ ਫਿਰੂਗੀ। ਇਉਂ ਕੰਜਰ ਦੇ ਨੇ ਕਿਹਨੇ ਦੱਸ ਤਾ ਕੁਛ ਮਾਂ ਨੂੰ? ਕੌਣ ਸੀ ਆਪਣੇ ਮਗਰ ਲੱਗਿਆ ਹੋਇਆ?" ਨਸੀਬ ਫਿਕਰਾਂ ਵਿੱਚ ਗਲ-ਗਲ ਲਹਿੰਦਾ ਜਾ ਰਿਹਾ ਸੀ। "ਨਾਂ ਨਹੀਂ ਲੈਂਦੀ ਮਾਂ ਕਿਸੇ ਦਾ, ਪਤਾ ਨਹੀਂ ਕੌਣ ਸੀ। ਇਹੀ ਕਹਿੰਦੀ ਏ ਬਈ ਤੁਸੀਂ ਭਾਈ ਰੂਪੇ ਤੋਂ ਇੱਕੋ ਬੱਸ 'ਚ ਗਏ ਓ। ਗਾਹਾਂ ਸਲਬੱਤਪੁਰੇ ਤੋਂ ਇੱਕੋ ਬੱਸ ਫੜੀ ਐ, ਇੱਕੋ ਸੀਟ 'ਤੇ ਬੈਠੇ ਓ, ਸਿਰ ਨਾਲ ਸਿਰ ਜੋੜ ਕੇ ਗੱਲਾਂ ਕਰਦੇ ਰਹੇ ਓ ਬੇਸ਼ਰਮਾਂ ਵਾਂਗੂੰ। ਬਰਨਾਲੇ ਜਾ ਕੇ ਹੋਟਲ 'ਚ ਚਾਹ ਪੀਤੀ ਐ, ਉੱਥੋਂ ਫਿਰ ਪਤਾ ਨਹੀਂ ਕਿੱਧਰ ਗਏ ਓ। ਸੰਘੇੜੀ ਰਾਤ ਰਹਿਣ ਦਾ ਮਾਂ ਨੂੰ ਕੋਈ ਪਤਾ ਨਹੀਂ। ਤਾਂ ਫਿਰ ਭਾਈ ਰੂਪੇ ਤੋਂ ਹੀ ਆਪਣੇ ਨਾਲ ਚੜ੍ਹਿਆ ਕੋਈ। ਸਲਬੱਤਪੁਰੇ ਤੋਂ ਵੀ ਉਸੇ ਬੱਸ 'ਚ ਗਿਆ ਉਹ, ਆਪਾਂ ਨਹੀਂ ਦੇਖਿਆ ਉਹਨੂੰ। ਬਰਨਾਲੇ ਉਤਰ ਕੇ ਵੀ ਉਹਨੇ ਆਪਣੇ 'ਤੇ ਨਿਗਾਹ ਰੱਖੀ ਐ। ਬਰਨਾਲੇ ਬੱਸ ਸਟੈਂਡ ਤੋਂ ਆਪਾਂ ਉਹਦੀਆਂ ਅੱਖਾਂ ਤੋਂ ਪਰੇ ਹੋ ਗਏ ਹੋਵਾਂਗੇ। ਕੌਣ ਹੋਇਆ ਸਾਲਾ? ਇਹ ਨਹੀਂ ਪਤਾ। ਮਾਂ ਤਾਂ ਉੱਦਣ ਦਾ ਖਹਿੜਾ ਨਹੀਂ ਛੱਡਦੀ। ਕਹਿੰਦੀ ਏ ਦੱਸ ਕਿਉਂ ਗਿਆ ਉਹ ਮੁੰਡਾ ਤੇਰੇ ਨਾਲ, ਕਿਉਂ ਚਾਹ ਪੀਤੀ ਤੁਸੀਂ? ਸ਼ਰਮ ਲਾਹੀ ਆਵਦੀ। ਓਦਣ ਦੀ ਸਿੱਧੇ ਮੂੰਹ ਨਹੀਂ ਬੋਲਦੀ। ਓਦਣ ਦਾ ਹੀ ਘਰੋਂ ਬਾਹਰ ਜਾਣਾ ਬੰਦ ਕਰਤਾ। ਮੈਂ ਤਾਂ ਹਾਰ ਕੇ ਲਿਖੀ ਚਿੱਠੀ ਤੈਨੂੰ। ਬਾਪੂ ਜੀ ਨੂੰ ਪਤਾ ਏ? ਲੱਗਦਾ ਤਾਂ ਨਹੀਂ। ਉਹਨਾਂ ਨੇ ਤਾਂ ਕਦੇ ਕੁਛ ਆਖਿਆ ਨਹੀਂ ਮੈਨੂੰ, ਨਾ ਕੋਈ ਗੱਲ ਪੁੱਛੀ ਐ।" ਬਹੁਤ ਤੇਜ਼ ਕਦਮੀਂ ਕੋਈ ਬੈਠਕ ਦੇ ਬਾਰ ਮੂਹਰ ਦੀ ਲੰਘਿਆ। ਦੋਵਾਂ ਨੇ ਹੀ ਨਹੀਂ ਪਛਾਣਿਆ ਕੌਣ ਸੀ। ਪੰਜ ਕੁ ਮਿੰਟਾਂ ਬਾਅਦ ਫੇਰ ਪੈੜ ਚਾਲ ਹੋਈ। ਹਰਿੰਦਰ ਸੀ। ਹੱਥ ਉੱਤੇ ਹੀ ਤਿੰਨ ਰੋਟੀਆਂ ਰੱਖੀਆਂ ਹੋਈਆਂ, ਉੱਤੇ ਅਚਾਰ। ਬੈਠਕ ਅੰਦਰ ਝੁਕ ਕੇ ਉਹਨੇ ਦੇਖਿਆ ਤੇ ਨਸੀਬ ਵੱਲ ਝਾਕ ਕੇ ਮੁਸਕਰਾਇਆ। ਉੱਥੋਂ ਹੀ ਬਾਹਰ ਚਲਿਆ ਗਿਆ। ਬੱਸ ਇੰਨਾ ਕਹਿ ਗਿਆ, "ਮੈਂ ਆਉਨਾਂ ਨਸੀਬ।" ਹਰਿੰਦਰ ਮੁੜ ਕੇ ਆਇਆ ਤਾਂ ਸੋਫੇ ਉੱਤੇ ਨਸੀਬ ਇਕੱਲਾ ਸੀ, ਕੰਧਾਂ ਅਤੇ ਛੱਤ ਵੱਲ ਖਾਲੀ-ਖਾਲੀ ਅੱਖਾਂ ਨਾਲ ਝਾਕਦਾ। ਹਰਿੰਦਰ ਆਉਣ ਸਾਰ ਉਹਦੇ ਕੋਲ ਹੋ ਕੇ ਬੈਠ ਗਿਆ ਤੇ ਦੱਸਣ ਲੱਗਿਆ, "ਪ੍ਰੀਤਮ ਕੈਰੋਂ ਨੂੰ ਰੋਟੀ ਦੇ ਕੇ ਆਇਆਂ, ਸਾਲਾ ਕਹਿੰਦਾ ਭੁੱਖਾ ਏਂ, ਮੈਂ ਤਾਂ ਕਈ ਦਿਨਾਂ ਦਾ ਰੋਟੀ ਲਿਆ ਦੇ ਪਾੜਿਆ।
ਅੱਖਾਂ ਮਾਰ ਕੇ ਨਾਲੇ ਸਾਲਾ ਮਖੌਲ ਕਰ ਗਿਆ। ਹਰਿੰਦਰ ਹੱਸਿਆ। ਪ੍ਰੀਤਮ ਕੈਰੋਂ ਦਾ ਨਾਂ ਸੁਣ ਕੇ ਨਸੀਬ ਵੀ ਖੁਸ਼ਕ ਜਿਹਾ ਹੱਸ ਪਿਆ। ਹਾਸੀ ਉਹਦੇ ਢਿੱਡੋਂ ਨਹੀਂ, ਬੁੱਲ੍ਹਾਂ-ਬੁੱਲ੍ਹਾਂ ਵਿੱਚੋਂ ਹੀ ਨਿਕਲੀ ਸੀ। ਦੂਜੇ ਬਿੰਦ ਹੀ ਹਰਿੰਦਰ ਕਹਿੰਦਾ, "ਚਾਹ ਲਿਆਉਨਾਂ ਮੈਂ, ਚਾਹ ਪੀਂਦੇ ਆਂ।" ਨਸੀਬ ਨੇ ਨਹੀਂ-ਨਹੀਂ ਕੀਤਾ। ਹਰਿੰਦਰ ਕਹਿੰਦਾ, "ਨਹੀਂ ਕਿਉਂ ਯਾਰ, ਪੀਂਦੇ ਆਂ ਚਾਹ ਆਪਾਂ। ਕਈ ਦਿਨਾਂ ਪਿੱਛੋਂ ਆਇਆਂ।" ਫਿਰ ਪੁੱਛਿਆ, "ਕਿੱਥੇ ਹੁੰਨਾ ਏਂ ਹੁਣ?" "ਐਥੇ ਈ ਬੱਸ, ਹੋਰ ਕਿੱਥੇ ਹੋਣਾ ਸੀ ਮੈਂ, ਦੇਖਿਆ ਤਾਂ ਕਦੇ ਹੈ ਨਹੀਂ। ਊਈਂ ਬੱਸ ਵਿੱਚ ਕੁ ਦਸ ਕੁ ਦਿਨ ਸੰਘੇੜੀ ਚਲਿਆ ਗਿਆ ਸੀ।" "ਕਿਉਂ, ਸੰਘੇੜੀ ਕੀ ਕਰਨ ਗਿਆ ਸੀ? ਉੱਥੇ ਕੀ ਐ?" "ਪਿੰਡ ਐ ਮੇਰਾ।" "ਉਹ ਪਿੰਡ ਐ ਤੇਰਾ? ਐਥੇ ਫਿਰ ਕੀ ਐ?" "ਐਥੇ ਤਾਂ ਨਾਨਕੇ ਨੇ ਮੇਰੇ, ਜੰਗੀਰ ਮਾਮਾ ਏ।" "ਲੈ, ਮੈਂ ਤਾਂ ਸਮਝਦਾ ਸੀ ਤੂੰ ਮੁੰਡਾ ਏਂ ਉਹਨਾਂ ਦਾ।" "ਤਾਂ ਜੰਗੀਰ ਸਿਉਂ ਬਾਪ ਨਹੀਂ ਤੇਰਾ, ਮਾਮਾ ਏ।" ਇਸ ਗੱਲ ਉੱਤੇ ਦੋਵੇਂ ਹੀ ਹੱਸਣ ਲੱਗੇ ਤੇ ਫਿਰ ਨਸੀਬ ਨੇ ਆਖਿਆ, "ਹੁਣ ਤਾਂ ਇਹੀ ਬਾਪ ਐ ਮੇਰਾ, ਇਹੀ ਮਾਂ ਏ। ਸਭ ਕੁਝ ਇਹੀ ਨੇ। ਸੰਘੇੜੀ ਤਾਂ ਬੱਸ ਐਵੇਂ ਜਾ ਆਈਦਾ ਕਦੇ-ਕਦੇ।" ਨਸੀਬ ਕੋਲੋਂ ਉੱਠ ਕੇ ਪੁਸ਼ਪਿੰਦਰ ਮਾਂ ਕੋਲ ਰਸੋਈ ਵਿੱਚ ਆਈ ਅਤੇ ਨਸੀਬ ਦੇ ਆਉਣ ਬਾਰੇ ਦੱਸਿਆ। ਨਾਲ ਦੀ ਨਾਲ ਕਹਿੰਦੀ, "ਚਾਹ ਧਰ ਦੇ।" "ਕਿਉਂ ਆਇਆ ਇਹ?" ਮਾਂ ਦੇ ਮੱਥੇ ਉੱਤੇ ਤਿਉੜੀ ਸੀ। "ਮੈਨੂੰ ਕੀ ਪਤਾ ਕਿਉਂ ਆਇਆ? ਕੰਮ ਆਇਆ ਹੋਣਾ ਕਿਸੇ।" "ਕੀ ਕੰਮ ਆਇਆ, ਕੀ ਪਤਾ ਏ? ਇਹ ਤੂੰ ਪੁੱਛ ਲੈ ਜਾ ਕੇ।" ਕੁੜੀ ਦੇ ਰਵੱਈਏ ਵਿੱਚ ਵੀ ਸਖ਼ਤੀ ਉਤਰ ਆਈ। ਮਾਂ ਨੇ ਮੌਕਾ ਸੰਭਾਲਿਆ ਤੇ ਰੋਟੀ ਪੱਕਦੀ ਰੋਕ ਕੇ ਚੁੱਲ੍ਹੇ ਉੱਤੇ ਚਾਹ ਦੀ ਪਤੀਲੀ ਧਰ ਦਿੱਤੀ। ਹੁਣ ਪੁਸ਼ਪਿੰਦਰ ਰਸੋਈ ਵਿੱਚ ਕੰਧ ਨਾਲ ਢੋਅ ਲਾ ਕੇ ਪੈਰਾਂ ਭਾਰ ਬੈਠੀ ਹੋਈ ਸੀ। ਮਾਂ-ਧੀ ਕੋਈ ਵੀ ਗੱਲ ਨਹੀਂ ਕਰ ਰਹੀਆਂ ਸਨ। ਪੁਸ਼ਪਿੰਦਰ ਹੱਥ ਵਿੱਚ ਛਟੀ ਦਾ ਡੱਕਾ ਲੈ ਕੇ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੀ, ਪਰ ਫਿਰ ਰੁਕ ਜਾਂਦੀ। ਡੱਕੇ ਨੂੰ ਹੱਥਾਂ ਵਿੱਚ ਹੀ ਇੱਧਰ-ਉੱਧਰ ਘੁਮਾਉਣ ਲੱਗਦੀ। "ਚਾਹ ਕੀਹਨੂੰ ਧਰੀ ਐ?" ਹਰਿੰਦਰ ਨੇ ਆ ਕੇ ਪੁੱਛਿਆ। "ਨਸੀਬ ਆਇਆ।" ਪੁਸ਼ਪਿੰਦਰ ਨੇ ਨਿਧੜਕ ਜਿਹਾ ਬੋਲ ਕੱਢਿਆ। ਉਸੇ ਪਲ ਮਾਂ ਪੁਸ਼ਪਿੰਦਰ ਵੱਲ ਕਣੱਖਾ ਝਾਕੀ। ਮਾਂ ਦੀਆਂ ਅੱਖਾਂ ਵਿੱਚ ਗਹਿਰ ਸੀ, ਇੱਕ ਕੁੜੱਤਣ। ਜਿਵੇਂ ਹੁਣੇ ਉਹ ਧੀ ਦੇ ਥੱਪੜ ਕੱਢ ਮਾਰੇਗੀ। ਹਰਿੰਦਰ ਵੀ ਉੱਥੇ ਬੈਠ ਗਿਆ। ਕੁਝ ਪਲ ਮਾਂ ਅਤੇ ਪੁਸ਼ਪਿੰਦਰ ਦੇ ਮੂੰਹਾਂ ਵੱਲ ਝਾਕਦਾ ਰਿਹਾ। ਚਾਹ ਉੱਬਲ ਚੁੱਕੀ ਸੀ। ਪੌਣੇ ਨਾਲ ਡੱਬਕੂ ਥੱਲੇ ਲਾਹ ਕੇ ਮਾਂ ਨੇ ਚਿਮਟੇ ਨਾਲ ਤਵਾ ਚੁੱਕਿਆ ਅਤੇ ਚੁੱਲ੍ਹੇ ਉੱਤੇ ਧਰ ਦਿੱਤਾ। ਹਰਿੰਦਰ ਨੇ ਪੁਸ਼ਪਿੰਦਰ ਦੇ ਡੌਲੇ ਉੱਤੇ ਕੂਹਣੀ ਮਾਰੀ, ਕਹਿੰਦਾ, "ਚੱਕ ਗਲਾਸ, ਪਾ ਚਾਹ।" ਪੈਰਾਂ ਭਾਰ ਬੈਠੀ ਉਹ ਪਰ੍ਹਾਂ ਨੂੰ ਡਿੱਗ ਪਈ। ਇੱਕ ਹੱਥ ਧਰਤੀ ਉੱਤੇ ਜਾ ਪਿਆ। ਮਿੱਠਾ ਜਿਹਾ ਕੜਕ ਕੇ ਬੋਲੀ, "ਅੰਨ੍ਹਾ ਏਂ, ਟੁੱਟ ਜਾਣਾ। ਸ਼ਰਮ ਦਾ ਤਾਂ ਭੋਰਾ ਘਾਟਾ ਨਹੀਂ, ਕਿਵੇਂ ਬੋਲਦੀ ਐ ਡੰਗਰਾਂ ਵਾਂਗੂੰ। ਖੂਹ 'ਚ ਪੈ ਗਈਆਂ ਤੇਰੀਆਂ ਚੌਦਾਂ।" ਮਾਂ ਨੇ ਗੁੱਸਾ ਕੱਢਿਆ। ਪੁਸ਼ਪਿੰਦਰ ਨੇ ਬੁੱਲ੍ਹ ਭਚੀੜੇ ਅਤੇ ਉੱਠ ਕੇ ਕੱਚ ਦੇ ਗਲਾਸ ਧੋ ਲਏ। ਤਿੰਨਾਂ ਵਿੱਚ ਚਾਹ ਪਾ ਕੇ ਹਰਿੰਦਰ ਨੂੰ ਕਿਹਾ, "ਲੈ ਜਾ ਹੁਣ, ਉਹ ਟਰੇਅ ਪਈ ਐ, ਚੱਕ।" ਟਰੇਅ ਵਿੱਚ ਹਰਿੰਦਰ ਨੇ ਤਿੰਨੇ ਗਲਾਸ ਰੱਖ ਲਏ। ਖੜ੍ਹਾ ਹੋ ਗਿਆ। ਫਿਰ ਬੈਠ ਗਿਆ। ਇੱਕ ਗਲਾਸ ਟਰੇਅ ਵਿੱਚੋਂ ਚੁੱਕ ਕੇ ਫ਼ਰਸ਼ ਉੱਤੇ ਧਰ ਦਿੱਤਾ। ਫਿਰ ਪੁਸ਼ਪਿੰਦਰ ਬੈਠੀ ਵੱਲ ਝਾਕਿਆ। ਉਹ ਹਰਿੰਦਰ ਦੇ ਹੱਥ ਵੱਲ ਕੌੜਾ-ਕੌੜਾ ਝਾਕ ਰਹੀ ਸੀ। ਹਰਿੰਦਰ ਨੇ ਤੀਜਾ ਗਲਾਸ ਫਿਰ ਟਰੇਅ ਵਿੱਚ ਰੱਖ ਲਿਆ। ਖੜ੍ਹਾ ਹੋ ਕੇ ਜਾਂਦਾ ਹੋਇਆ ਕਹਿੰਦਾ, "ਪਿੰਦਰੇ।" ਬੈਠਕ ਵਿੱਚ ਉਹ ਤਿੰਨੇ ਚਾਹ ਪੀ ਚੁੱਕੇ ਸਨ।
ਹਰਿੰਦਰ ਕਦੇ-ਕਦੇ ਕੋਈ ਗੱਲ ਕਰਕੇ ਪੁਸ਼ਪਿੰਦਰ ਨੂੰ ਛੇੜਦਾ ਤੇ ਫਿਰ ਉਹ ਤਿੰਨੇ ਹੱਸਣ ਲੱਗਦੇ। ਤੇ ਫਿਰ ਹਰਿੰਦਰ ਨੂੰ ਪਤਾ ਨਹੀਂ ਕੀ ਗੱਲ ਯਾਦ ਆਈ। ਉਹ ਬੈਠਕ ਵਿੱਚੋਂ ਉੱਠਿਆ, ਨਸੀਬ ਨੂੰ ਕਹਿੰਦਾ, "ਲੈ ਬਈ, ਮੇਰੇ ਤਾਂ ਕੰਮ ਯਾਦ ਆ ਗਿਆ, ਮੈਂ ਤਾਂ ਜਾਨਾਂ, ਤੂੰ ਬੈਠ।" ਹਰਿੰਦਰ ਘਰੋਂ ਬਾਹਰ ਹੋਇਆ ਤਾਂ ਉਹ ਦੋਵੇਂ ਛੇਤੀ ਨਾਲ ਆਪਣੀਆਂ ਗੱਲਾਂ ਕਰਨ ਲੱਗੇ। ਪੁਸ਼ਪਿੰਦਰ ਗੱਲ ਕਰ ਰਹੀ ਹੁੰਦੀ ਤਾਂ ਵਿਚਕਾਰੋਂ ਟੋਕ ਕੇ ਨਸੀਬ ਆਪਣੀ ਗੱਲ ਸ਼ੁਰੂ ਕਰ ਦਿੰਦਾ। ਨਸੀਬ ਦੀ ਗੱਲ ਮੁੱਕੀ ਵੀ ਨਹੀਂ ਹੁੰਦੀ, ਪੁਸ਼ਪਿੰਦਰ ਆਪਣਾ ਘੋੜਾ ਭਜਾ ਦਿੰਦੀ। ਦੋਵੇਂ ਆਪਣਾ-ਆਪਣਾ ਗੁਬਾਰ ਛੇਤੀ ਬਾਹਰ ਕੱਢ ਦੇਣ ਦੀ ਕਾਹਲ ਵਿੱਚ ਸਨ। ਦੋਵਾਂ ਦੇ ਹੀ ਸ਼ਬਦ ਟੁੱਟਦੇ, ਫਿਕਰੇ ਅਧੂਰੇ ਰਹਿ ਜਾਂਦੇ, ਜਿਵੇਂ ਇੱਕ ਦੂਜੇ ਦੀ ਕੋਈ ਸੁਣਦਾ ਹੀ ਨਾ ਹੋਵੇ। ਜਾਂ ਫਿਰ ਇੱਕ ਦੂਜੇ ਦੀ ਗੱਲ ਵਿੱਚੋਂ ਆਪਣੀ ਗੱਲ ਕੱਢਣ ਦਾ ਮੌਕਾ ਮਿਲ ਜਾਂਦਾ ਹੋਵੇ। ਮੂੰਹ ਦੇ ਨਾਲ-ਨਾਲ ਅੱਖਾਂ ਦਾ ਬਦਲਾਓ, ਸਿਰ ਦੇ ਝਟਕੇ, ਹੱਥਾਂ ਦੀਆਂ ਹਰਕਤਾਂ ਅਤੇ ਚਿਹਰੇ ਦੇ ਉਤਰਾਅ-ਚੜ੍ਹਾਅ ਵੀ ਆਪਣਾ ਕੰਮ ਕਰਦੇ ਜਾ ਰਹੇ ਸਨ। ਸੁਣਨ ਵਾਲਾ ਕੋਈ ਜੇ ਚਾਰ ਕੰਨ ਲਾ ਕੇ ਵੀ ਸੁਣਦਾ ਤਾਂ ਇਹ ਸਭ ਘੁਸਰ-ਮੁਸਰ ਤੋਂ ਵੱਧ ਕੁਝ ਨਹੀਂ ਸੀ। ਕਿਚਰ-ਕਿਚਰ, ਕਿਚਰ-ਕਿਚਰ। ਤੇਰੀ ਚਿੱਠੀ ਉਡੀਕਦੇ-ਉਡੀਕਦੇ ਮੇਰਾ ਤਾਂ ਬੁਰਾ ਹਾਲ ਹੋ ਗਿਆ ਉੱਥੇ। ਮੈਂ ਤੈਨੂੰ ਇੱਥੇ ਉਡੀਕਦੀ ਰਹੀ। ਮੈਖਿਆ ਅੱਜ ਆਉਂਦਾ, ਕੱਲ੍ਹ ਆਉਂਦਾ। ਚਿੱਠੀ ਦੀ। ਤੂੰ ਉਸ ਦਿਨ ਲਿਖ ਦਿੰਦੀ ਚਿੱਠੀ ਕੋਠੀ ਆ ਕੇ। ਮੈਂ ਉੱਥੇ ਕਾਹਨੂੰ? ਚੰਗਾ ਹੁਣ ਦੱਸ ਕਿਵੇਂ ਕਰੀਏ? ਰਿਜ਼ਲਟ ਉਡੀਕ ਲਈਏ? ਫਿਰ ਕਿਧਰੇ ਕਰੂੰਗਾ ਭਾਲ ਨੌਕਰੀ ਦੀ। ਤੇ ਓਨਾ ਚਿਰ ਮੈਂ ਕੀ ਕਰੂੰ ਘਰ ਬੈਠ ਕੇ? ਤੂੰ ਵੀ ਕੁਛ ਕਰ ਲੈ। ਕੀ ਕਰਨਾ? ਦੇਖ, ਤੂੰ ਪਾਸ ਤਾਂ ਹੋ ਈ ਜਾਣਾ ਏਂ, ਨੰਬਰ ਜਿੰਨੇ ਆਉਣਗੇ ਸੋ ਆਉਣਗੇ। ਤੂੰ ਐਮ. ਏ. ਕਰ ਲੈ। ਐਮ. ਏ.? ਹਾਂ। ਕਿਹੜਾ ਸਬਜੈਕਟ ਠੀਕ ਰਹੂ? ਗੱਲ ਤਾਂ ਠੀਕ ਐ, ਵਿਹਲੀ ਦਾ ਤਾਂ ਦਿਲ ਈ ਨਹੀਂ ਲੱਗਣਾ। ਕੰਮ ਈ ਨਹੀਂ ਕੋਈ ਕਰਨ ਨੂੰ। ਵਿਹਲੀ ਕਿਉਂ, ਗੋਹਾ-ਕੂੜਾ ਕਰਿਆ ਕਰ। ਬੱਸ ਹੁਣ ਗੋਹਾ-ਕੂੜਾ ਕਰਵਾਏਂਗਾ ਮੈਥੋਂ? ਮੈਂ ਤਾਂ ਕਿਉਂ ਕਰਵਾਵਾਂਗਾ, ਊਂ ਗੱਲ ਕਰਦਾਂ। ਅਖੇ ਵਿਹਲੀ ਆਂ। ਐਥੇ ਤਾਂ ਮੈਂ ਡੱਕਾ ਵੀ ਨਹੀਂ ਤੋੜਨਾ। ਤੂੰ ਜਦੋਂ ਲੈ ਜਾਏਂਗਾ ਚਾਹੇ ਨਾਲੀਆਂ ਸਾਫ਼ ਕਰਾਈ ਜਾਈਂ। ਮੈਂ ਤਾਂ ਫੁੱਲਾਂ ਵਾਂਗੂੰ ਸਾਂਭ ਕੇ ਰੱਖੂੰ ਤੈਨੂੰ। ਸਭ ਝੂਠ। ਕਿਉਂ ਝੂਠ ਕਿਉਂ? ਫਿਰ ਮੈਂ ਤੇਰੀ ਬਿਲਵਿਡ ਥੋੜ੍ਹਾ ਰਹੂੰਗੀ। ਹੋਰ ਕੀ ਬਣੇਂਗੀ ਫੇਰ? ਫੇਰ ਤਾਂ ਮੈਂ ਇੱਕ ਪਤਨੀ ਬਣ ਕੇ ਰਹਿ ਜਾਵਾਂਗੀ। ਪਤਨੀ ਬਿਲਵਿਡ ਨਹੀਂ ਹੁੰਦੀ? ਨਹੀਂ ਹੁੰਦੀ। ਬਿਲਵਿਡ ਦਾ ਤਾਂ ਕੰਸੈਪਟ ਈ ਹੋਰ ਐ। ਪਤਨੀ ਬਿਲਵਿਡ ਕਦੋਂ ਰਹਿ ਜਾਂਦੀ ਐ? ਇੱਕ ਮਹੀਨੇ ਬਾਅਦ ਹੀ ਅਗਲਾ ਆਪਣੇ ਮਰਦ ਅਧਿਕਾਰਾਂ ਦਾ ਪ੍ਰਦਰਸ਼ਨ ਕਰਨ ਲੱਗ ਪੈਂਦਾ ਏ। ਫਿਰ ਬੱਚਾ ਹੋ ਜਾਂਦਾ ਏ ਤੇ ਫਿਰ ਸੰਸਾਰ ਦਾ ਕੈਦਖਾਨਾ, ਮੋਹ-ਜੰਜਾਲ, ਦੁਨੀਆਂਦਾਰੀ, ਕੀ ਕੁਛ ਨਹੀਂ। ਤੂੰ ਇਸ ਸਭ ਕਾਸੇ ਨੂੰ ਮਾੜਾ ਗਿਣਦੀ ਐਂ? ਮਾੜਾ ਤਾਂ ਨਹੀਂ, ਪਰ ਹੈ ਤਾਂ ਮੋਹ-ਜੰਜਾਲ ਈ। ਫਿਰ ਇਹ ਖੁੱਲ੍ਹੀਆਂ ਉਡਾਰੀਆਂ ਕਿੱਥੇ? ਵਿਆਹ-ਬੰਧਨ ਵਿੱਚ ਮਰਦ ਆਪਣਾ ਹੱਕ ਸਮਝਦਾ ਏ ਕਿ ਉਹਦੀ ਔਰਤ ਉਹਦੀ ਜਾਇਦਾਦ ਹੈ, ਉਹਦੇ ਮਨੋਰੰਜਨ ਦਾ ਸਾਧਨ ਮਾਤਰ। ਔਰਤ ਉਹਨੂੰ ਪਿਆਰ ਕਰੇ, ਉਹਦੀ ਸਰੀਰਕ ਭੁੱਖ ਮਿਟਾਵੇ, ਉਹਦੇ ਦੁੱਖਾਂ ਨੂੰ ਆਪਣਾ ਦੁੱਖ ਸਮਝੇ, ਇਹ ਪਤੀ ਦਾ ਹੱਕ ਹੈ। ਇਹੀ ਹੱਕ ਪਤਨੀ ਦਾ ਵੀ ਹੈ। ਭਾਰਤੀ ਮਰਦ ਪਤਨੀ ਨੂੰ ਤਾਂ ਸਮਝਦਾ ਈ ਕੁਛ ਨਹੀਂ, ਸਮਝਦਾ ਤਾਂ ਆਪਣੀ ਇੱਕ ਚੀਜ਼, ਜਿਵੇਂ ਉਹਦੇ ਲਈ ਮੰਜਾ ਏ, ਪੀੜ੍ਹੀ ਐ, ਬਿਸਤਰਾ ਏ। ਉਹਦਾ ਘਰ, ਉਹਦੀ ਕਮਾਈ ਹੋਈ ਰੋਟੀ, ਬਾਕੀ ਸਭ ਐਸ਼-ਇਸ਼ਰਤ ਦਾ ਸਾਮਾਨ। ਐਵੇਂ ਜਿਵੇਂ ਘਰ ਦੇ ਸਾਮਾਨ ਵਿੱਚੋਂ ਉਹਦੀ ਪਤਨੀ ਵੀ ਉਹਦੇ ਘਰੇਲੂ ਸਾਮਾਨ ਦੀ ਇੱਕ ਵਸਤੂ ਹੈ, ਉਹਨੂੰ ਸੁੱਖ-ਆਰਾਮ ਦੇਣ ਵਾਲੀ ਚੀਜ਼।
ਨਹੀਂ, ਤੂੰ ਗ਼ਲਤ ਸੋਚਦੀ ਐਂ, ਭਾਵੁਕ ਹੋ ਕੇ ਬੋਲ ਰਹੀ ਐਂ। ਇਹ ਪਿਆਰ-ਵਿਆਰ ਇੱਕ ਮੌਸਮ ਦਾ ਨਾਂ ਏ ਜਿਹਨੇ ਗੁਜ਼ਰ ਹੀ ਜਾਣਾ ਹੁੰਦਾ ਏ। ਵਿਆਹ ਮੌਸਮ ਨਹੀਂ, ਵਿਆਹ ਇੱਕ ਜ਼ਿੰਦਗੀ ਐ ਜਿਹਨੇ ਸਾਰੇ ਮੌਸਮ ਦੇਖਣੇ-ਹੰਢਾਉਣੇ ਹੁੰਦੇ ਆ। ਇਹ ਦੁੱਖ-ਸੁੱਖ ਜ਼ਿੰਦਗੀ ਦੇ ਮੌਸਮ ਨੇ। ਇਹਨਾਂ ਮੌਸਮਾਂ ਨੂੰ ਮਰਦ-ਤੀਵੀਂ ਰਲ ਕੇ ਹੰਢਾਉਣ ਤਾਂ ਸਗੋਂ ਲੁਤਫ਼ ਹੈ। ਦੇਖ ਲੂੰਗੀ ਤੇਰੀ ਫ਼ਿਲਾਸਫ਼ੀ ਨੂੰ। ਦੇਖੇਂਗੀ ਤਦ ਹੀ ਤਾਂ ਪਤਾ ਲੱਗੂ ਤੈਨੂੰ ਵਿਆਹੁਤਾ ਜ਼ਿੰਦਗੀ ਦਾ, ਕੀ ਹੁੰਦੀ ਐ। ਇਹ ਪਿਆਰ-ਵਿਆਰ ਤਾਂ ਕਵੀਆਂ ਦੀਆਂ ਕਵਿਤਾਵਾਂ ਵਿੱਚ ਹੀ ਹੁੰਦਾ ਏ। ਮਾਰ ਫੜ ਕੇ ਅਸਮਾਨ ਨੂੰ ਟਾਕੀਆਂ ਲਾ ਦੇਣਗੇ। ਅਸਲ ਜ਼ਿੰਦਗੀ ਹੋਰ ਐ। ਪੁਸ਼ਪਿੰਦਰ ਨੇ ਇੱਕਦਮ ਦਿਮਾਗ਼ ਵਿੱਚ ਗੱਲ ਲਿਆਂਦੀ ਕਿ ਉਹਨਾਂ ਨੂੰ ਬੈਠਕ ਵਿੱਚ ਗੱਲਾਂ ਕਰਦੇ ਖਾਸਾ ਚਿਰ ਹੋ ਗਿਆ ਹੈ, ਮਾਂ ਪਤਾ ਨਹੀਂ ਕੀ ਸੋਚਦੀ ਹੋਵੇਗੀ। ਖ਼ਿਆਲ ਆਉਂਦੇ ਹੀ ਉਹਨੇ ਸੁਣਿਆ, ਮਾਂ ਹਰਿੰਦਰ ਦਾ ਨਾਂ ਲੈ ਕੇ ਹਾਕਾਂ ਮਾਰ ਰਹੀ ਸੀ। ਉਹਨੇ ਬੈਠਕ ਵਿੱਚੋਂ ਬਾਹਰ ਹੋ ਕੇ ਬੋਲ ਕੱਢਿਆ, "ਆਉਣੀ ਆਂ ਮਾਂ।" "ਚੰਗਾ ਫੇਰ, ਹੁਣ ਤੂੰ ਜਾ," ਉਹਨੇ ਨਸੀਬ ਨੂੰ ਕਿਹਾ ਤੇ ਨਾਲ ਹੀ ਪੁੱਛਿਆ, "ਮਾਂ ਨੂੰ ਨਹੀਂ ਮਿਲਣਾ?" "ਮਿਲ ਲਵਾਂ, ਮਿਲਣਾ ਤਾਂ ਚਾਹੀਦਾ, ਨਹੀਂ ਤਾਂ ਖ਼ਬਰੇ ਕੀ ਸੋਚੂਗੀ।" ਬੈਠਕ ਵਿੱਚੋਂ ਬਾਹਰ ਆ ਕੇ ਉਹ ਮਾਂ ਕੋਲ ਰਸੋਈ ਵਿੱਚ ਗਈ। ਉਹ ਸਾਰਾ ਕੰਮ ਨਿਬੇੜ ਕੇ ਰਸੋਈ ਦਾ ਪੱਕਾ ਫ਼ਰਸ਼ ਸੁੰਭਰ ਰਹੀ ਸੀ। ਪੁਸ਼ਪਿੰਦਰ ਨੇ ਮਿੱਠਾ ਜਿਹਾ ਬੋਲ ਕੇ ਪੁੱਛਿਆ। "ਪਕਾ ਲਈ ਮਾਂ ਰੋਟੀ?" ਮਾਂ ਨੇ ਸਿਰਫ਼ ਹੂੰ ਕਿਹਾ। ਪੁਸ਼ਪਿੰਦਰ ਰਸੋਈ ਦੇ ਸਾਹਮਣੇ ਵਾਲੇ ਵੱਡੇ ਕਮਰੇ ਵਿੱਚ ਚਲੀ ਗਈ। ਧੋਤੇ ਪਏ ਕੱਪੜਿਆਂ ਦੀਆਂ ਤਹਿਆਂ ਮਾਰਨ ਲੱਗੀ। ਜੇਰਾ ਕਰਕੇ ਨਸੀਬ ਵਿਹੜੇ ਵਿੱਚ ਆਇਆ, ਪੋਲਾ-ਪੋਲਾ ਖੰਘਿਆ। ਮਾਂ ਰਸੋਈ ਵਿੱਚੋਂ ਬਾਹਰ ਆ ਕੇ ਦੇਖਣ ਲੱਗੀ। ਨਸੀਬ ਨੇ ਫੱਟ ਸਤਿ ਸ੍ਰੀ ਅਕਾਲ ਆਖ ਦਿੱਤਾ। ਮਾਂ ਨੇ ਮਾਮੂਲੀ ਜਿਹਾ ਸਿਰ ਝੁਕਾਇਆ ਤੇ ਬੁੱਲ੍ਹ ਹਿਲਾਏ। ਚੁੰਨੀ ਦੇ ਲੜ ਨਾਲ ਮੂੰਹ ਪੂੰਝ ਕੇ ਪੁੱਛਿਆ, "ਆ ਭਾਈ ਨਸੀਬ, ਤਕੜਾ ਹੋਰ ਤਾਂ?" "ਹਾਂ ਮਾਮੀ ਜੀ, ਮਾਮਾ ਕਿੱਥੇ ਐ?" "ਉਹ ਤਾਂ ਭਾਈ ਤੜਕੇ ਦੇ ਹੀ ਖੇਤ ਗਏ ਹੋਏ ਆ, ਨਰਮਾ ਬਿਜਵਾਉਣਾ ਏ।" "ਕਿਉਂ, ਤੈਨੂੰ ਕੰਮ ਐ ਭਾਈ?" "ਮਿਲਣਾ ਸੀ।" "ਹੁਣ ਤਾਂ ਫਿਰ ਹੈ ਨੀ ਘਰੇ ਉਹ, ਆਥਣੇ ਦੇਖੋ ਕਦੋਂ ਆਉਣਗੇ, ਆਥਣੇ ਗੇੜਾ ਮਾਰ ਲਈਂ। ਜੇ ਕੋਈ ਗੱਲ ਐ ਤਾਂ ਮੈਨੂੰ ਦੱਸ ਜਾ, ਮੈਂ ਕਹਿ ਦੂੰ ਜਦੋਂ ਆਉਣਗੇ।" "ਨਹੀਂ, ਮਾਮਾ ਜੀ ਨੂੰ ਈ ਮਿਲਣਾ ਸੀ, ਰਾਮਪੁਰੇ ਲੈ ਕੇ ਜਾਣਾ ਹਰਦਿਲ ਸੁਂ ਕੋਲ।" "ਕਿਉਂ, ਹਰਦਿਲ ਸੁਂ ਕੋਲ ਕੀ ਕੰਮ ਪੈ ਗਿਆ ਭਾਈ?" "ਬੱਸ ਆਹੀ ਮੈਂ ਕਹਿਨਾਂ, ਮੈਨੂੰ ਕੋਈ ਨੌਕਰੀ ਮਿਲ ਜੇ ਜੇ ਕਿਧਰੇ, ਐਵੇਂ ਵਿਹਲਾ ਤੁਰਿਆ ਫਿਰਦਾਂ।" "ਚੰਗਾ ਭਾਈ, ਤੂੰ ਆਥਣੇ ਗੇੜਾ ਮਾਰ ਲਈਂ ਫਿਰ, ਆਪ ਈ ਕਰ ਲਈਂ ਗੱਲ।" "ਚੰਗਾ ਮਾਮੀ ਜੀ, ਸਤਿ ਸ੍ਰੀ ਅਕਾਲ।" ਨਸੀਬ ਖੜ੍ਹਾ-ਖੜ੍ਹਾ ਹੀ ਉਹਦੇ ਘਰੋਂ ਬਾਹਰ ਆ ਗਿਆ। ਧੰਨਵਾਦ।